ਪੰਜਾਬ ਸਿਵਲ ਸਰਵਿਸਿਜ਼ ਜੁਡੀਸ਼ੀਅਲ ਦੇ ਨਤੀਜੇ ਘੋਸ਼ਿਤ ਕਰ ਦਿੱਤੇ ਗਏ ਨੇ, ਜਿਸ ਦੇ ਵਿੱਚ ਪੰਜਾਬ ਦੇ ਕਈ ਲੜਕੇ ਅਤੇ ਲੜਕੀਆਂ ਜੱਜ ਬਣ ਰਹੇ ਨੇ। ਪਹਿਲਾਂ ਦੋ ਲਿਖਤੀ ਟੈਸਟ ਤੋਂ ਬਾਅਦ ਅਖੀਰ ਦੇ ਵਿੱਚ ਹਾਈ ਕੋਰਟ ਦੇ ਜੱਜਾਂ ਦੇ ਵੱਲੋਂ ਇੰਟਰਵਿਊ ਲੈਣ ਤੋਂ ਬਾਅਦ ਫਾਈਨਲ ਨਤੀਜੇ ਐਲਾਨੇ ਗਏ ਨੇ। ਲੁਧਿਆਣਾ ਦੀਆਂ ਦੋ ਧੀਆਂ ਨੇ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ, ਜਿਨ੍ਹਾਂ ਦੇ ਵਿੱਚ ਰੀਆ ਗੋਇਲ ਉਮਰ ਛੱਬੀ ਸਾਲ, ਜਿਸ ਨੇ ਕਿ ਅਠਤਾਲੀਵਾਂ ਰੈਂਕ ਹਾਸਲ ਕੀਤਾ। ਦੂਜੀ ਲੜਕੀ ਕਿਊਰੀ ਕਟਾਰੀਆ, ਜਿਸ ਨੇ ਕਿ ਚੌਵੀਵਾਂ ਰੈਂਕ ਹਾਸਲ ਕੀਤਾ। ਦੋਹਾਂ ਦੇ ਘਰ ਵਿਆਹ ਵਰਗਾ ਮਾਹੌਲ ਬਣਿਆ ਹੋਇਆ, ਲੋਕ ਲਗਾਤਾਰ ਵਧਾਈਆਂ ਦੇਣ ਦੇ ਲਈ ਆ ਰਹੇ ਨੇ। ਇਹਨਾਂ ਦੋਵੇਂ ਲੜਕੀਆਂ ਦੇ ਪਰਿਵਾਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਲੜਕੀਆਂ ਦੇ ਪਰਿਵਾਰਕ ਮੈਂਬਰ ਖੁਸ਼ੀ ਜ਼ਾਹਿਰ ਕਰ ਰਹੇ ਨੇ। ਪਰਿਵਾਰ ਦੇ ਮੈਂਬਰਾਂ ਨੇ ਕਿਹਾ ਕਿ ਸਾਡੀ ਬੇਟੀਆਂ ਨੇ ਸਾਡਾ ਨਾਂ ਰੋਸ਼ਨ ਕਰ ਦਿੱਤਾ।
ਸਰ, ਤਿਆਰੀ ਕਿਤੇ ਨਾ ਕਿਤੇ ਬਹੁਤ ਸਾਰੇ ਸੈਕਰੀਫਾਈਸਿਸ ਭਰੀ ਰਹੀ ਸੀ ਅਤੇ ਇੱਕ ਬਹੁਤ ਕੋਂਸਨਟਰੇਸ਼ਨ ਵਾਲੀ ਅਤੇ ਡੈਡੀਕੇਸ਼ਨ ਵਾਲੀ ਤਿਆਰੀ ਰਹੀ ਸੀ, ਕਿਉਂਕਿ ਜਦੋਂ ਵੀ ਕੋਈ ਵੱਡੇ ਏਮ ਨੂੰ ਆਪਾਂ ਹਾਸਿਲ ਕਰਨ ਦਾ ਸੋਚਦੇ ਹਾਂ ਤਾਂ ਉਹਦੇ ਨਾਲ ਹੋਰ ਵੀ ਵੱਡੇ ਸੈਕਰੀਫਾਈਸਿਸ ਨਾਲ ਆਉਂਦੇ ਨੇ।
ਜੀ ਜੀ।
ਅਤੇ ਇਸ ਪੂਰੀ ਤਿਆਰੀ ਦੇ ਦੌਰਾਨ ਮੇਰੇ ਪੇਰੈਂਟਸ ਦਾ, ਮੇਰੀ ਪੂਰੀ ਦੀ ਪੂਰੀ ਫੈਮਿਲੀ ਦਾ ਬਹੁਤ ਜ਼ਿਆਦਾ ਵੱਡਾ ਸਹਿਯੋਗ ਰਿਹਾ ਹੈ। ਜੇ ਉਹਨਾਂ ਦਾ ਸਹਿਯੋਗ ਨਾ ਹੁੰਦਾ ਤਾਂ ਮੈਂ ਅੱਜ ਇਸ ਮੁਕਾਮ 'ਤੇ ਨਾ ਪਹੁੰਚ ਪਾਉਂਦੀ।
ਚੁਣੌਤੀਆਂ ਕਿੰਨੀਆਂ ਕੁ ਸੀਗੀਆਂ ਜੀ?
ਸਰ, ਚੁਣੌਤੀਆਂ ਕਾਫੀ ਸਾਰੀਆਂ ਆਉਂਦੀਆਂ ਕਿਉਂਕਿ ਬਹੁਤ ਡੈਡੀਕੇਸ਼ਨ ਮੇਨਟੇਨ ਕਰਕੇ ਰੱਖਣੀ ਪੈਂਦੀ ਹੈ ਪੂਰੇ ਪ੍ਰੋਸੈਸ ਦੇ ਥਰੂ ਆਊਟ। ਬਟ ਜੇਕਰ ਤੁਹਾਡਾ ਇੱਕ ਜਿਹੜਾ ਏਮ ਹੈਗਾ ਉਹ ਪੱਕਾ ਹੋਵੇ ਅਤੇ ਤੁਸੀਂ ਜੇ ਠਾਣ ਲਿੱਤਾ ਹੋਵੇ ਕਿ ਤੁਸੀਂ ਉਹਨੂੰ ਹਾਸਿਲ ਕਰਨਾ ਹੀ ਕਰਨਾ, ਤਾਂ ਫਿਰ ਕੋਈ ਵੀ ਜਿਹੜੀ ਪ੍ਰੋਬਲਮ ਹੈ ਉਹ ਤੁਹਾਨੂੰ ਇੰਨੀ ਵੱਡੀ ਨਹੀਂ ਲੱਗਦੀ।
ਜੀ ਮੈਮ, ਸਟੱਡੀ ਨੂੰ ਕਿੰਨਾ ਟਾਈਮ ਦਿੰਦੇ ਸੀਗੇ?
ਸਰ, ਜਦੋਂ ਐਗਜ਼ਾਮਸ ਦੀ ਨੋਟੀਫਿਕੇਸ਼ਨ ਆ ਜਾਂਦੀ ਸੀ ਤਾਂ per hour per day ten to twelve hours ਦੀ ਜਿਹੜੀ ਸਟੱਡੀ ਸੀ ਉਹਦਾ ਰਿਕੁਆਇਰਮੈਂਟ ਹੁੰਦੀ ਹੁੰਦੀ ਸੀ।
ਜੀ, ਕਿਸ ਤਰੀਕੇ ਦੇ ਨਾਲ ਜਿਹੜੀ ਮਿਹਨਤ ਦਾ ਰੰਗ ਜਿਹੜਾ ਮਤਲਬ ਅ, ਅ, ਕਹਿਣ ਦਾ ਮਤਲਬ ਮਿਹਨਤ ਜਿਹੜੀ ਹੈ ਸਫਲ ਹੋਈ ਹੈ, ਅ, ਕਿਸ ਤਰੀਕੇ ਦੇ ਨਾਲ ਆਪਣੀ ਜਿਹੜੀ ਹੈ, ਕਿਉਂਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ।
ਹਾਂਜੀ ਸਰ, ਜਿੰਨੀ ਵੀ ਪ੍ਰੈਪਰੇਸ਼ਨ ਰਹੀ ਸੀ ਉਹਦੇ ਵਿੱਚ ਬਹੁਤ ਜ਼ਿਆਦਾ ਇੱਕ ਆਪਣੇ ਆਪ 'ਤੇ ਡਿਸਪਲਿਨ ਮੇਨਟੇਨ ਕਰਕੇ ਰੱਖਣਾ ਪੈਂਦਾ। ਬਹੁਤ ਚੀਜ਼ਾਂ ਨੂੰ ਲੈ ਕੇ ਸਟ੍ਰਿਕਟ ਡਿਸੀਜਨਸ ਲੈਣੇ ਪੈਂਦੇ ਨੇ। ਮੈਂ ਪੂਰੀ ਤਿ ਤਿਆਰੀ ਦੇ ਦੌਰਾਨ ਆਪਣਾ ਸੋਸ਼ਲ ਮੀਡੀਆ ਦੇ ਅਕਾਊਂਟ ਸਾਰੇ ਡੀਐਕਟੀਵੇਟ ਕਰ ਦਿੰਦੀ ਸੀ ਅਤੇ ਬਿਲਕੁਲ ਸੋਸ਼ਲ ਮੀਡੀਆ ਤੋਂ ਜਾਂ ਫਿਰ ਕੋਈ ਵੀ ਬਾਹਰ ਗੈਟ ਟੂਗੇਦਰਸ ਹੁੰਦੇ ਸੀ, ਕੋਈ ਫੰਕਸ਼ਨਸ ਹੁੰਦੇ ਸੀ, ਉਹਨਾਂ ਸਾਰਿਆਂ ਤੋਂ ਮੈਂ ਦੂਰ ਰਹਿੰਦੀ ਹੁੰਦੀ ਸੀ ਉਸ ਟਾਈਮ ਪੀਰੀਅਡ ਲਈ। ਬਟ ਜਦੋਂ ਵੀ ਮੈਨੂੰ ਵਿੱਚੋਂ ਜੇ ਵਿਹਲ ਮਿਲਦੀ ਸੀ ਜਾਂ ਫਿਰ ਕੋਈ ਐਗਜ਼ਾਮ ਨਹੀਂ ਹੁੰਦਾ ਸੀ ਤਾਂ ਉਸ ਟਾਈਮ 'ਤੇ ਮੈਂ, ਆਪਾਂ ਇਨਸਾਨ ਹੈਗੇ ਤਾਂ ਸੁਸਾਇਟੀ ਵਿੱਚ ਵਿਚਰਨਾ ਵੀ ਪੈਂਦਾ, ਤਾਂ ਮੈਂ ਆਪਣੇ ਪੇਰੈਂਟਸ ਨਾਲ ਟਾਈਮ ਸਪੈਂਡ ਕਰਦੀ ਸੀ ਜਾਂ ਫਿਰ ਆਪਣੇ ਫਰੈਂਡਸ ਨਾਲ ਵੀ ਟਾਈਮ ਸਪੈਂਡ ਕਰਦੀ ਸੀ।
ਜੀ। ਅੱਜ ਖੁਸ਼ੀ ਕਿੰਨੀ ਕੁ ਹੈ?
ਸਰ, ਖੁਸ਼ੀ ਤਾਂ ਬਹੁਤ ਜ਼ਿਆਦਾ ਹੈ ਕਿਉਂਕਿ ਸੁਪਨਾ ਤਾਂ ਦੇਖਦਾ ਹੀ ਆ ਹਰ ਕੋਈ, ਬਟ ਮੈਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਰੱਬ ਦੀ ਮਿਹਰ ਹੋਵੇ ਜੇ ਤਾਂ ਹੀ ਉਹ ਸੁਪਨੇ ਪੂਰੇ ਹੋ ਪਾਉਂਦੇ ਹਨ, ਤਾਂ ਮੈਂ ਬਲੈਸਡ ਫੀਲ ਕਰ ਰਹੀ ਹਾਂ ਕਿ ਉਹ ਸੁਪਨੇ ਪੂਰੇ ਹੋ ਪਾਏ ਨੇ।
ਪੇਰੈਂਟਸ ਨੂੰ ਵੀ ਕਾਫੀ ਮਾਣ ਮਹਿਸੂਸ ਹੋ ਰਿਹਾ ਹੈ।
ਜੀ, ਬਹੁਤ ਮਾਣ ਮਹਿਸੂਸ ਹੋ ਰਿਹਾ ਅਤੇ ਕਿਤੇ ਨਾ ਕਿਤੇ ਆਸ ਪਾਸ ਦੇ ਜਿੰਨੇ ਵੀ ਰਿਸ਼ਤੇਦਾਰ ਹਨ, ਜਿੰਨੇ ਵੀ ਦੋਸਤ ਹਨ, ਉਹ ਸਾਰੇ ਬਹੁਤ ਖੁਸ਼ ਮਹਿਸੂਸ ਕਰ ਰਹੇ ਹਨ ਇਸ ਟਾਈਮ 'ਤੇ।
मेरा रैंक फोर्टियथ है और ये प्रिपरेशन मेरी ऑलमोस्ट डेढ़ साल लंबी रही है। मेरे पेरेंट्स ने बहुत सपोर्ट किया है, मेरी पूरी फैमिली ने बहुत सपोर्ट किया है through out all these phases.
जी।
मैंने पहले भी एग्ज़ाम्स दिए जिसमें मेरा नहीं हो पाया, बट उन्होंने हमेशा सपोर्ट रखा मेरे साथ।
तो अभी कितनी चुनौतियों का सामना करना पड़ा?
मैंने मल्टीपल एग्ज़ाम्स दिए, मैंने इससे पहले दिल्ली का एग्ज़ाम भी दिया, बट हमेशा मोटिवेशन हाई रखी मेरे पेरेंट्स ने, हमेशा मेरे को बोला कि आप करते रहो तैयारी, हमेशा मेरे को सपोर्ट किया है।
जी। पेरेंट्स का कैसा सहयोग रहा?
हमेशा मेरे साथ रहे हैं, जब भी मेरे को लो फील हुआ है उन्होंने हमेशा मेरा साथ दिया है, बोला है कि कोई बात नहीं, आप फिर से ट्राई करो, कभी मेरे को डिमोटिवेट नहीं किया।
जी।
ਸਾਡੀ ਫੈਮਿਲੀ ਲਈ ਇਹ ਬਹੁਤ ਵੱਡੀ ਇੱਕ ਅਚੀਵਮੈਂਟ ਹੈ। ਅੱਜ ਤੱਕ ਸਾਡੀ ਫੈਮਿਲੀ ਦੇ ਵਿੱਚ ਇਸ ਮੁਕਾਮ 'ਤੇ ਕੋਈ ਵੀ ਨਹੀਂ ਪਹੁੰਚਿਆ, ਤਾਂ ਇਸ ਕਰਕੇ ਸਾਡੇ ਲਈ ਇਸ ਤੋਂ ਵੱਡੀ ਖੁਸ਼ੀ ਕੋਈ ਨਹੀਂ ਹੋ ਸਕਦੀ ਕਿ ਅੱਜ ਬੇਟੀ ਨੇ ਇੱਕ ਬਹੁਤ ਵੱਡੇ ਰੁਤਬੇ 'ਤੇ ਉਹ ਪਹੁੰਚਣ ਜਾ ਰਹੀ ਹੈ, ਪਹੁੰਚ ਗਈ ਹੈ।
ਜੀ।
ਅਤੇ ਇਹ ਪਰਮਾਤਮਾ ਦੀ ਦਇਆ ਮਿਹਰ ਨਾਲ, ਉਸ ਵਾਹਿਗੁਰੂ ਦੀ ਮਿਹਰ ਨਾਲ ਹੀ ਹੋਇਆ ਅਤੇ ਇਹਦੀ ਮਿਹਨਤ ਨਾਲ। ਮਿਹਨਤ ਇਹਨੇ ਬਹੁਤ ਕੀਤੀ ਹੈ ਅਤੇ ਅਸੀਂ ਆਪਣਾ ਸਾਥ ਦਿੱਤਾ ਅਤੇ ਅੱਜ ਇਹ ਜਿਸ ਮੁਕਾਮ 'ਤੇ ਪਹੁੰਚੀ ਤਾਂ ਸਾਨੂੰ ਬਹੁਤ ਖੁਸ਼ੀ ਹੈ।
ਕਿਤੇ ਨਾ ਕਿਤੇ ਬੱਚਿਆਂ ਨੂੰ ਅੱਗੇ ਵਧਾਉਣ ਦੇ ਵਿੱਚ ਟੀਚਰ ਜਾਂ ਪੇਰੈਂਟਸ ਦਾ ਕਾਫੀ ਸਹਿਯੋਗ ਰਹਿੰਦਾ, ਤੁਹਾਡਾ ਕਿਵੇਂ ਦਾ ਸਹਿਯੋਗ ਰਿਹਾ ਔਰ ਅ, ਕਿੰਨੀਆਂ ਕੁ ਮੁਸ਼ਕਿਲਾਂ ਜਿਹੜੀਆਂ ਨੇ?
ਮੁਸ਼ਕਿਲਾਂ ਅਗਰ ਦੇਖੀਏ, ਕੋਈ ਮੁਸ਼ਕਿਲਾਂ ਇਸ ਤਰ੍ਹਾਂ ਦੀ ਨਹੀਂ ਹੁੰਦੀਆਂ, ਪਰ ਬੱਚੇ ਨੂੰ ਚਲੋ ਇਹ ਹੁੰਦਾ ਕਿ ਅਸੀਂ ਚਾਹੇ ਘਰ ਤੋਂ ਬਾਹਰ ਰਹੀਏ, ਚੰਡੀਗੜ੍ਹ ਸਾਰੀ ਸਟੱਡਿੰਗ ਹੋਈ ਜਾਂਦੀ, ਅਤੇ ਅਸੀਂ ਹਮੇਸ਼ਾ ਚੌਵੀ ਘੰਟੇ ਇਹੀ ਇਹਦੇ ਇਨ ਟੱਚ ਰਹਿੰਦੇ ਸੀ ਕਿ ਤੈਨੂੰ ਕਦੀ ਵੀ ਸਾਡੀ ਕਦੋਂ ਵੀ ਜ਼ਰੂਰਤ ਪੈਂਦੀ, ਚਾਹੇ ਰਾਤ ਦਾ ਟਾਈਮ ਹੈ, ਸ਼ਾਮ ਦਾ ਟਾਈਮ ਹੈ, ਜਿਹੜਾ ਮਰਜ਼ੀ ਟਾਈਮ ਹੈ, ਟਾਈਮ ਨਹੀਂ ਦੇਖਣਾ, ਅਸੀਂ ਤੇਰਾ ਹਰ ਗੱਲੋਂ ਸਾਥ ਦੇਣ ਨੂੰ ਤਿਆਰ ਹੈਗੇ ਹਾਂ ਅਤੇ ਅਸੀਂ ਦਿੱਤਾ ਵੀ ਹੈ।
ਜੀ। ਜੀ। ਜੀ।
ਕਦੇ ਵੀ ਕੋਈ ਕੋਈ ਜੋ ਵੀ ਹੋਈ ਤਕਲੀਫ ਵੀ ਹੋਈ, ਕੋਈ ਆ ਜਾਂਦੀਆਂ ਔਕੜਾਂ, ਅਤੇ ਅਸੀਂ ਉਸੇ ਵੇਲੇ ਪਹੁੰਚ ਕੇ ਆਪਣਾ ਇਹਨੂੰ ਆਪਣਾ ਕਰਦੇ ਰਹੇ ਹਾਂ ਮੈਨੇਜ ਅਤੇ ਬੜਾ ਅੱਛਾ ਰਿਹਾ।
ਮਤਲਬ ਪ੍ਰਾਊਡ ਫੀਲ ਹੋ ਰਿਹਾ?
ਬਹੁਤ ਪ੍ਰਾਊਡ ਫੀਲ ਹੋ ਰਿਹਾ। ਪ੍ਰਾਊਡ ਤਾਂ ਬਸ ਇੰਨਾ ਕਿ ਜਿੰਨਾ ਸ਼ੁਕਰ ਕਰ ਲਓ ਉਨਾ ਥੋੜ੍ਹਾ।
ਅੱਜ ਮੇਰੇ ਲਈ ਬਹੁਤ ਮਾਣ ਅਤੇ ਖੁਸ਼ੀ ਵਾਲਾ ਦਿਨ ਹੈ ਕਿ ਜਦੋਂ ਮੇਰੇ ਵੱਡੇ ਵੀਰ ਭੁਪਿੰਦਰ ਕਟਾਰੀਆ ਦੀ ਬੇਟੀ ਪਿਊਰੀ ਕਟਾਰੀਆ ਨੇ ਅੱਜ ਜੱਜ ਬਣ ਕੇ ਜਿੱਥੇ ਆਪਣੇ ਮਾਂ-ਬਾਪ ਦਾ, ਆਪਣੇ ਖਾਨਦਾਨ ਦਾ ਨਾਂ ਰੋਸ਼ਨ ਕੀਤਾ, ਕਿਤੇ ਨਾ ਕਿਤੇ ਉੱਥੇ ਮੇਰਾ ਵੀ ਨਾਂ ਰੋਸ਼ਨ ਹੋਇਆ, ਕਿਉਂਕਿ ਅਗਰ ਮੇਰੇ ਹਲਕੇ 'ਚ ਕੋਈ ਮਾੜਾ ਕੰਮ ਹੁੰਦਾ ਤਾਂ ਉਹਦੀ ਵੀ ਮੇਰੀ ਜ਼ਿੰਮੇਵਾਰੀ ਹੈ, ਜੇ ਚੰਗਾ ਹੁੰਦਾ ਉਹਦੇ 'ਚ ਵੀ ਮੇਰੀ ਜ਼ਿੰਮੇਵਾਰੀ ਬਣਦੀ ਹੈ ਅਤੇ ਮੇਰੀ ਵੀ ਕਹਿ ਲਓ ਵੀ ਨਾਲ ਸ਼ਾਨ ਬਣਦੀ ਹੈ। ਅੱਜ ਇਸ ਬੱਚੀ ਨੇ ਮੇਰੀ ਵੀ ਸ਼ਾਨ ਵਧਾਈ ਹੈ ਅਤੇ ਮਾਂ ਬਾਪ ਦੀ ਵੀ ਸ਼ਾਨ ਵਧਾਈ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਇਹਦੇ ਵਾਸਤੇ ਸ਼ੁਭ ਇੱਛਾਵਾਂ ਭੇਟ ਕਰਦਾ ਕਿ ਪਰਮਾਤਮਾ ਨੇ ਜਿਸ ਜ਼ਿੰਮੇਵਾਰੀ ਨਾਲ, ਜਿਸ ਜ਼ਿੰਮੇਵਾਰੀ ਦੀ ਪੋਸਟ 'ਤੇ ਇਹਨੂੰ ਬਿਠਾਇਆ, ਕਿਉਂਕਿ ਜੱਜ ਦੀ ਕੁਰਸ ਕੁਰਸੀ ਹੁੰਦੀ ਹੈ ਜਿਹੜੀ ਇਨਸਾਫ ਦੀ ਕੁਰਸੀ ਹੁੰਦੀ ਹੈ, ਉਹਦੇ 'ਤੇ ਬੈਠ ਕੇ ਇਹ ਪਰਮਾਤਮਾ ਦੇ ਆਸ਼ੀਰਵਾਦ ਨਾਲ ਚੰਗੇ ਕੰਮ ਕਰੂਗੀ, ਆਪਣੇ ਮਾਂ ਬਾਪ ਦਾ ਨਾਂ, ਸਾਡੇ ਪੰਜਾਬ ਦਾ ਨਾਂ ਰੋਸ਼ਨ ਕਰੂ।